ਜਨੇਊ ਲਾਏ, ਇਹ ਧਰਮ ਖਤਮ ਕਰਦਾ ਵੱਡਾ ਭਾਰੀ ਜ਼ੁਲਮ ਕਮਾਏ। ਇਹ ਧਰਮ ਖਤਮ ਕਰਦਾ ਵੱਡਾ ਭਾਰੀ ਜ਼ੁਲਮ ਕਮਾਏ। ਇਹ ਜ਼ੁਲਮ ਕਰਨ ਤੁਲਿਆ ਵੱਡਾ ਭਾਰੀ ਬੇਈਮਾਨੀ। ਅੱਜ ਬਲਦੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਬਲਦੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਸਾਰੇ ਪਰਿਵਾਰ ਵਿੱਚੋਂ ਸਤਿਗੁਰੂ ਤੇਗ ਬਹਾਦਰ ਚੱਲੇ। ਬੇਟੇ ਨੇ ਬਾਪੂ ਜੀ ਦਿੱਲੀ ਸੀਸ ਦੇਣ ਲਈ ਘੱਲੇ। ਬੇਟੇ ਨੇ ਬਾਪੂ ਜੀ ਦਿੱਲੀ ਸੀਸ ਦੇਣ ਲਈ ਘੱਲੇ। ਮੋਤੀ ਦਾਸ ਦਿਆਲਾ ਜੀ ਆਖੇ ਸਿੱਖ ਤੁਰ ਪਏ ਬਣ ਜਾਨੀ। ਅੱਜ ਬਲਦੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਬਲਦੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਬਲਦੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਗਗਨ ਦਮਾਮਾ ਬਾਜਿਓ, ਭਰਿਓ ਨਿਸ਼ਾਨੇ ਘਾਉ। ਫੇਰ ਤੁਝ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ।
ਪਰਮ ਸਤਿਕਾਰਯੋਗ ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਆਓ ਰਸਨਾ ਨੂੰ ਕਰੀਏ ਪਵਿੱਤਰ। ਗੁਰੂ ਮਹਾਰਾਜ ਜੀ ਦੀ ਬਖਸ਼ੀ ਫਤਿਹ ਕਰੋ ਪ੍ਰਵਾਨ। ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਡਤ ਚੱਲ ਕਸ਼ਮੀਰ ਤੋਂ ਦੁੱਖਾਂ ਦੇ ਘੇਰੇ, ਉਹਨਾਂ ਆ ਕੇ ਵਿੱਚ ਦਰਬਾਰ ਦੇ ਜਾਂ ਹੰਝੂ ਕੇਰੇ। ਸਾਡੇ ਮੰਦਰ ਢਾਹੇ ਜ਼ਾਲਮਾ, ਨਾ ਛੱਡੇ ਮਨੇਰੇ, ਵਗੇ ਖੂਹ ਜੋ ਹੋਏ ਪੰਛੀਆ ਪੰਡਤਾਂ ਦੇ ਕੇਰੇ। ਗੁਰੂ ਰੂਪ ਪਿਆਰੀ ਖਾਲਸਾ ਸਾਧ ਸੰਗਤ ਜੀ, ਜਦੋਂ ਕਸ਼ਮੀਰੀ ਪੰਡਤਾਂ ਤੇ ਅਤਿਆਚਾਰ ਹੋ ਰਿਹਾ ਸੀ, ਤਾਂ ਪੰਡਤ ਕਿਰਪਾ ਰਾਮ ਦੱਤ ਦੀ ਅਗਵਾਈ ਵਿੱਚ ਇੱਕ ਪੰਡਤਾਂ ਦਾ ਜਥਾ ਸ੍ਰੀ ਅਨੰਦਪੁਰ ਸਾਹਿਬ ਆ ਕਰਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਚਰਨਾਂ 'ਤੇ ਆ ਕੇ ਬੇਨਤੀ ਕੀਤੀ। ਤਾਂ ਪੰਡਤਾਂ ਦੀ ਫਰਿਆਦ ਸੁਣ ਕੇ ਜਿਵੇਂ ਮੇਰੇ ਸਤਿਗੁਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਿੱਲੀ ਵੱਲ ਜਾ ਰਹੇ ਹਨ, ਉਸ ਨੂੰ ਸਾਡਾ ਇਹ ਕਵੀਸ਼ਰੀ ਦਾ ਇਹ ਪੇਸ਼ ਕਰਦੇ ਜੀ।
ਲੈ ਕੇ ਬੁੱਕਲ ਚ ਪੁੱਤਰ ਨੂੰ, ਦੇ ਕੇ ਪਿਆਰ ਆਖਰੀ ਕਹਿੰਦੇ, ਲਓ ਰਾਜ ਗੱਦੀ ਸੰਭੋ, ਝੱਲ ਨਾ ਸਕੀਏ ਹੰਝੂ ਵਹਿੰਦੇ। ਲੋ ਰਾਜ ਗੱਦੀ ਸਾਂਭੋ, ਝੱਲ ਨਾ ਸਕੀਏ ਹੰਝੂ ਵਹਿੰਦੇ। ਇਹ ਹੁਕਮ ਧੁਰੋਂ ਆਇਆ, ਦੇਣਾ ਪੈਣਾ ਸੀਸ ਬਲੀਦਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਪੁੱਤਰ ਗੋਬਿੰਦ ਰਾਏ ਰੱਖਿਆ ਨਾਲ ਤੇਗ ਦੇ ਕਰਨੀ। ਜ਼ਾਲਮ ਔਰੰਗੇ ਦਾ ਬੇਟਾ ਤੈਨੂੰ ਕੋਈ ਡਰ ਨੀ। ਜ਼ਾਲਮ ਔਰੰਗੇ ਦਾ ਬੇਟਾ ਤੈਨੂੰ ਕੋਈ ਡਰ ਨੀ। ਰੱਖਿਆ ਮਜ਼ਲੂਮਾਂ ਦੀ ਕਰਨੀ ਫੜ ਕੇ ਹੱਥ ਭਵਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਗੁਰੂ ਨਾਨਕ ਆਖਿਆ ਸੀ, ਆਪਾਂ ਜੰਝੂ ਪੈਣ ਨੀ ਦੇਣੇ। ਜੇ ਪੈ ਗਏ ਪੰਡਤਾਂ ਦੇ, ਤਾਂ ਫਿਰ ਅਸਾਂ ਲੈਣ ਨੀ ਦੇਣੇ। ਜੇ ਪੈ ਗਏ ਪੰਡਤਾਂ ਦੇ, ਤਾਂ ਫਿਰ ਅਸਾਂ ਲੈਣ ਨੀ ਦੇਣੇ। ਇਹ ਭਾਣਾ ਸਤਿਗੁਰ ਦਾ, ਬੇਟਾ ਕਹਿ ਗਈ ਬੀਬੀ ਭਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਜ਼ਾਲਮ ਔਰੰਗੇ ਨੇ ਹਿੰਦੂਆਂ ਦੇ ਜਨੇਊ ਲਾਏ। ਇਹ ਧਰਮ ਖਤਮ ਕਰਦਾ ਵੱਡਾ ਭਾਰੀ ਜ਼ੁਲਮ ਕਮਾਏ। ਇਹ ਧਰਮ ਖਤਮ ਕਰਦਾ ਵੱਡਾ ਭਾਰੀ ਜ਼ੁਲਮ ਕਮਾਏ। ਇਹ ਜ਼ੁਲਮ ਕਰਨ ਤੁਲਿਆ ਵੱਡਾ ਭਾਰੀ ਬੇਈਮਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਵਾਲੀ ਦੁਨੀਆ ਦੇ ਚੱਲੇ ਦੇਣ ਕੁਰਬਾਨੀ। ਸਾਰੇ ਪਰਿਵਾਰ ਵਿੱਚੋਂ ਸਤਿਗੁਰੂ ਤੇਗ ਬਹਾਦਰ ਚੱਲੇ। ਬੇਟੇ ਨੇ ਬਾਪੂ ਜੀ ਦਿੱਲੀ ਸੀਸ ਦੇਣ ਲਈ ਘੱਲੇ। ਬੇਟੇ ਨੇ ਬਾਪੂ ਜੀ ਦਿੱਲੀ ਸੀਸ ਦੇਣ ਲਈ ਘੱਲੇ। ਮੋਤੀ ਦਾਸ ਦਿਆਲਾ ਜੀ ਆਖੇ ਸਿੱਖ ਤੁਰ ਪਏ ਬਣ ਜਾਨੀ। ਅੱਜ ਬਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਬਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਬਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ। ਅੱਜ ਬਾਲੀ ਦੁਨੀਆ ਦੇ ਚੱਲੇ ਦੇਣ ਦਿੱਲੀ ਕੁਰਬਾਨੀ।
ਇੰਨਾ ਕੁਝ ਕਹਿੰਦੇ ਹੋਏ ਅਸੀਂ ਖਿਮਾ ਦੇ ਜਾਚਕ ਹਾਂ। ਹੋਈਆਂ ਭੁੱਲਾਂ ਚੁੱਕਾਂ ਦੀ ਦਿਓ ਮਾਫੀ, ਦਿਓ ਅਸੀਸ, ਗੱਜ ਕੇ ਆਖੋ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ।
ਇਹ ਸਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਪਬਲਿਕ ਸਕੂਲ ਦੇ ਬੱਚੇ, ਜਿਨ੍ਹਾਂ ਨੇ ਕਵੀਸ਼ਰੀ ਦੁਆਰਾ। ਹੁਣ ਬੱਚੀਆਂ ਨੇ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲਦਾ ਹੈ, ਉਹਨਾਂ ਦੇ ਪ੍ਰਿੰਸੀਪਲ ਸਾਹਿਬ, ਟੀਚਰ ਸਾਹਿਬਾਨ ਵੀ ਆਏ ਹੋਏ ਨੇ। ਦਾਖਲੇ ਖੁੱਲ੍ਹੇ ਹੈ ਅਗਲੇ ਸੈਸ਼ਨ ਲਈ। ਜਿਨ੍ਹਾਂ ਨੇ ਗੱਲ ਕਰਨੀ ਹੋਵੇ, ਉਹ ਬਾਹਰ ਬੈਠੇ ਹੈ। ਇਸ ਕਰਕੇ ਆਓ, ਹੁਣ ਆਪਾਂ ਸ਼੍ਰੀ ਗੁਰੂ ਤੇਗ ਬਹਾਦਰ ਪਬਲਿਕ ਸਕੂਲ ਦੀਆਂ ਬੱਚੀਆਂ ਤੋਂ ਕਵਿਤਾ ਸਰਵਣ ਕਰੀਏ।